ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀ ਫਰਿੱਜ 'ਚ ਸਮਾਨ ਠੋਸ-ਠੋਸ ਕੇ ਬੀਬੀਆਂ ਰੱਖ ਦਿੰਦੀਆਂ ਭਰ ਕੇ ਫਰਿੱਜ ਸਾਰਾ, ਉਹਦੇ 'ਚ ਲਸਣ ਆ, ਉਹਦੇ 'ਚ ਪਿਆਜ਼ ਆ, ਉਹਦੇ 'ਚ ਟਮਾਟਰ ਆ, ਉਹਦੇ 'ਚ ਅਚਾਰ ਆ, ਉਹਦੇ 'ਚ ਦੁੱਧ ਆ, ਉਹਦੇ 'ਚ ਦਹੀਂ ਆ, ਉਹਦੇ 'ਚ ਸਬਜ਼ੀਆਂ, ਉਹਦੇ 'ਚ ਬਰਫ਼ ਹੈ, ਇਹ ਠੀਕ ਹੈ ਜਾਂ ਗਲਤ ਹੈ?
ਅਗਰ ਤਾਂ ਸਹੀ ਟੈਂਪਰੇਚਰ ਤੇ ਰੈਫਰੀਜਰੇਟ ਹੋਇਆ ਹੋਇਆ ਹੈ, ਮਤਲਬ ਕਿ ਸੱਠ ਡਿਗਰੀ ਤੋਂ ਥੱਲੇ, ਫਿਰ ਤਾਂ ਉਹ ਚੀਜ਼ ਠੀਕ ਰਹਿੰਦੀ ਹੈ।
ਹੂੰ
ਆਪਾਂ ਜੇ ਇਹਨਾਂ ਦੀ ਗੱਲ ਕਰੀ ਸੀ ਵੀ ਟੋਮੈਟੋ ਪਿਊਰੀ ਆਪਾਂ ਬਣਾ ਕੇ ਰੱਖ ਲੈਣੇ ਆ, ਲਸਣ ਅਦਰਕ ਦਾ ਪੇਸਟ ਬਣਾ ਕੇ ਰੱਖ ਲੈਣੇ ਆ, ਫਿਰ ਤਾਂ ਚੀਜ਼ਾਂ ਹੈਗੀਆਂ ਨੇ ਠੀਕ ਹੈ, ਫਰੈਸ਼ ਰਾਅ ਵੈਜੀਟੇਬਲਸ ਨੇ। ਜੇ ਟੈਂਪਰੇਚਰ ਥੋੜਾ ਵੱਧ ਜਾਂਦਾ ਵੈ ਜਾਂ ਬੱਤੀ ਚਲੇਗੀ, ਟੈਂਪਰੇਚਰ ਤਾਜ਼ਾ ਹੋ ਗਿਆ, ਫਿਰ ਦੁਬਾਰਾ ਚੀਜ਼ ਠੰਡੀ ਹੋ ਗਈ, ਉਹ ਚੀਜ਼ ਖਰਾਬ ਕਰਦੀ ਹੈ। ਉਹ ਚੀਜ਼ ਤੁਹਾਡੀ ਵਾਈਬਾਦੀ ਵਧਾ ਦੇਗੀ ਤੇ ਵਾਯੂ ਦੇ ਨਾਲ ਇੰਨੇ ਸਾਰੇ ਰੋਗ ਹੁੰਦੇ ਨੇ, ਅੱਸੀ ਤਰ੍ਹਾਂ ਦੇ ਰੋਗ ਸਰੀਰ ਨੂੰ ਲੈ ਕਰਕੇ, ਜਿਵੇਂ ਜੋੜਾਂ ਦੇ ਦਰਦ, ਸਾਈਕੋਲੋਜੀਕਲ ਇਸ਼ੂਜ਼, ਤੁਹਾਨੂੰ ਗਠੀਆ ਜਾਂ ਫਿਰ ਪੇਟ ਦੇ ਰੋਗ, ਗੈਸ, ਕਬਜ਼, ਤੇਜ਼ਾਬ, ਇਹ ਸਭ ਚੀਜ਼ਾਂ ਵਾਈਬਾਦੀ ਦੇ ਰੋਗ ਨੇ। ਅੱਸੀ ਤਰ੍ਹਾਂ ਦੇ ਰੋਗ ਵਾਈਬਾਦੀ ਵਾਲੇ ਸਟੱਫ ਖਾਣ ਦੇ ਨਾਲ ਹੁੰਦੇ ਨੇ।
ਬੀਬੀਆਂ ਆਟਾ ਦੋ ਡੰਗ ਦਾ ਗੁੰਨ ਕੇ ਰੱਖ ਲੈਂਦੀਆਂ ਔਰ ਸਬਜ਼ੀ ਜਿਹੜੀ ਵੱਧ ਗਈ ਆ ਉਹ ਰਾਤ ਨੂੰ ਫਰਿੱਜ 'ਚ ਹੈ, ਤੜਕੇ ਉਹੀ ਗਰਮ ਕਰਕੇ ਹੀਟ ਕਰਕੇ ਉਹਨੂੰ ਦਿੱਤਾ ਜਾਂਦਾ ਹੈ। ਆਟੇ ਦੀ ਵਰਤੋਂ ਤੇ ਸਬਜ਼ੀ ਦੀ ਦੁਬਾਰਾ ਵਰਤੋਂ ਵਾਜਬ ਹੈ?
ਆਈਡੀਅਲੀ ਵਾਜਬ ਨਹੀਂ ਹੈ, ਬਟ ਜੇ ਤੁਸੀਂ ਆਟਾ ਦੁੱਧ 'ਚ ਗੁੰਨ ਲਓ ਤੇ ਫਿਰ ਵਾਜਿਬ ਹੈ। ਇਹੀ ਸਬਜ਼ੀ ਜੇ ਤੁਸੀਂ ਸਿਰਫ ਦੇਸੀ ਘਿਓ 'ਚ ਬਣਾਓ ਤੇ ਫਿਰ ਵਾਜਿਬ ਹੈ, ਕਿਉਂਕਿ ਤੁਸੀਂ ਰੀਹੀਟ ਕਰਦੇ ਹੋ ਇੱਕ ਚੀਜ਼ ਨੂੰ ਤੇ ਉਹ ਡਾਇਲਡਾ ਜਾਂ ਰਿਫਾਈਨਡ ਉਹ ਚੰਗਾ ਨਹੀਂ ਹੁੰਦਾ। ਜਿਵੇਂ ਆਪਾਂ ਸਮੋਸੇ ਨੂੰ ਇੱਕ ਵਾਰੀ ਤਲ ਲਿਆ, ਦੁਬਾਰਾ ਫਿਰ ਆਪਾਂ ਲੈਣਗੇ ਉਹਨੂੰ ਫਿਰ ਡਬਲ ਤਲਤਾ, ਉਹ ਤੁਹਾਨੂੰ ਤੇਜ਼ਾਬ ਬਣਾਉਂਦਾ, ਉਹ ਤੁਹਾਡੀ ਵਾਈਬਾਦੀ ਕਰਦਾ, ਤੁਹਾਨੂੰ ਖੱਟੇ ਡਕਾਰ ਲਿਆਉਂਦਾ। ਇਸੇ ਤਰੀਕੇ ਨਾਲ ਚੀਜ਼ ਸਮਝੋ, ਅਗਰ ਦੇਸੀ ਘਿਓ ਨਾਲ ਚੀਜ਼ ਬਣੀ ਹੋਊਗੀ, ਉਹਨੂੰ ਤੁਸੀਂ ਹੀਟ ਕੀਤਾ, ਉਹ ਤੁਹਾਨੂੰ ਨੁਕਸਾਨ ਨਹੀਂ ਕਰੂਗੀ।
ਡਾਕਟਰ ਸਾਹਿਬ, ਦੇਸੀ ਘਿਓ ਦੇ ਬਾਰੇ ਤਾਂ ਡਾਕਟਰਾਂ ਨੇ ਡਰਾਈ ਬਹੁਤ ਰੱਖਿਆ, ਤੁਹਾਡੇ ਤਾਂ ਕੋਲੇਸਟ੍ਰੋਲ ਵੱਧ ਜੂਗਾ ਜੀ, ਤੁਹਾਡਾ ਬੀਪੀ ਵਧਣ ਲੱਗ ਜੂਗਾ ਜੀ, ਤੁਸੀਂ ਫਲਾਨਾ ਤੇਲ ਖਾਓ, ਤੁਸੀਂ ਸਨਫਲਾਵਰ ਆਉਂਦਾ, ਤੁਸੀਂ ਓਲਿਵ ਆਇਲ ਆਉਂਦਾ, ਤੁਸੀਂ ਆਹ ਖਾਓ। ਦੇਸੀ ਘਿਓ ਘਰਾਂ ਚੋਂ ਗਾਇਬ ਹੋ ਰਿਹਾ।
ਤੁਸੀਂ ਵੀ ਗੋਰਿਆਂ ਦੇ ਮਗਰ ਲੱਗ ਗਏ ਨਾ, ਤੁਸੀਂ ਵੀ ਗੋਰਿਆਂ ਦੇ ਮਗਰ ਲੱਗ ਗਏ ਨਾ। ਗੋਰੇ ਜਦੋਂ ਹਿੰਦੁਸਤਾਨ ਆਏ ਸੀਗੇ ਨਾ, ਉਹਨਾਂ ਨੇ ਲੋਕਾਂ ਦੀ ਉਮਰ ਘਟਾਉਣ ਦੇ ਲਈ ਤੁਹਾਨੂੰ ਡਾਲਡਿਆਂ ਰਿਫਾਈਂਡਾਂ ਦੇ ਚੱਕਰਾਂ 'ਚ ਘਸੋੜ ਦਿੱਤਾ।
ਹੂੰ
ਜਦ ਕਿ ਤਦ ਜਿਹੜੇ ਲੋਕ ਦੇਸੀ ਘਿਓ ਖਾਂਦੇ ਸੀਗੇ ਨਾ ਤਾਂ ਪਸੀਨਾ ਬਹਾਉਂਦੇ ਸੀਗੇ, ਉਹਨਾਂ ਦੀ ਉਮਰ ਸੌ ਸੌ ਸਾਲ ਹੁੰਦੀ ਸੀਗੀ ਤੇ ਉਹਨਾਂ ਦੇ ਸਰੀਰ ਤਕੜੇ ਰਹਿੰਦੇ ਸੀਗੇ, ਕੋਈ ਦਰਦ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਕਮਜ਼ੋਰੀ ਨਹੀਂ, ਕੋਈ ਥਕਾਨ ਨਹੀਂ।
ਠੀਕ ਹੈ।
ਉਹ ਚੰਗੇ ਸੀਗੇ ਕਿ ਆਪਾਂ ਚੰਗੇ ਹਾਂ? ਅੱਜ ਪੱਚੀ ਸਾਲ 'ਚ ਹਾਰਟ ਅਟੈਕ ਆ ਰਿਹਾ, ਕਿਉਂ ਆ ਰਿਹਾ ਜੀ? ਪੱਚੀ ਸਾਲ ਦੇ ਮੁੰਡੇ ਨੂੰ ਵੀ ਤੁਸੀਂ ਹਸਪਤਾਲ 'ਚ ਸੁਣਿਆ ਹੋਊਗਾ ਕਿ ਸਟੰਟ ਪੈ ਗਿਆ, ਬਾਈਪਾਸ ਸਰਜਰੀ ਹੋ ਗਈ।
ਕੋਈ ਸ਼ੱਕ ਨਹੀਂ।
ਕਿੰਨੇ ਐਥਲੀਟ ਸੁਣੇ ਕਿ ਇੱਕ ਪਾਸੇ ਰਨ ਲੈ ਲਈ ਭੱਜੇ, ਦੂਜੇ ਪਾਸੇ ਪਹੁੰਚੇ ਨਹੀਂ, ਰਸਤੇ 'ਚ ਹੀ ਮਰ ਗਏ। ਕਿੰਨੇ ਜਿੰਮ ਦੇ ਵਿੱਚ ਲੋਕ ਵੇਟ ਚੱਕਦੇ ਚੱਕਦੇ ਡਿੱਗ ਗਏ, ਸਮਝ ਰਹੇ ਹੋ ਨਾ? ਕੋਈ ਕ੍ਰਿਕਟ ਦਾ ਛੱਕਾ ਮਾਰਨ ਲਈ ਨੀਚੇ ਨੂੰ ਉੱਡਿਆ, ਉਦੋਂ ਬਾਅਦ ਨੀਚੇ ਉਹ ਨੀਚੇ ਡਿੱਗ ਗਿਆ, ਉੱਠਿਆ ਹੀ ਨਹੀਂ। ਇਹਦਾ ਕੀ ਮਤਲਬ? ਹਾਰਟ ਸਿੰਕ ਕਰ ਗਿਆ। ਹਾਰਟ ਸਿੰਕ ਕਿਉਂ ਕਰ ਗਿਆ? ਕਿਉਂਕਿ ਖੂਨ ਦੇ ਧੱਬੇ ਜਿਹੜੇ ਸੀਗੇ ਕੋਲੇਸਟ੍ਰੋਲ ਦੇ, ਉਹ ਤੁਹਾਡੇ ਹਾਰਟ 'ਚ ਜਾ ਕੇ ਜੰਮ ਗਏ। ਹਾਰਟ ਸਿੰਕ ਮਤਲਬ ਕਿ ਤੁਸੀਂ ਕੋਲੈਪਸ ਔਨ the movement.
ਠੀਕ ਹੈ।
ਦੇਸੀ ਘਿਓ ਨੂੰ ਗੂਗਲ ਕਰਕੇ ਦੇਖਣਾ, ਤੁਹਾਡਾ ਐਚ ਡੀ ਐਲ ਲੈਵਲ ਜਿਹੜਾ ਵਾ ਉਸ ਨੂੰ ਵਧਾਉਂਦਾ ਵਾ ਉਹ ਤੇ ਐਲ ਡੀ ਐਲ ਨੂੰ ਘਟਾਉਂਦਾ ਵਾ। ਇਹ ਗੂਗਲ ਕਰਕੇ ਦੇਖਣਾ, ਹੋ ਸਕਦਾ ਮੈਂ ਗਲਤ ਬੋਲਦਾ, ਬਟ ਗੂਗਲ ਝੂਠ ਨਹੀਂ ਬੋਲਦੀ। ਵਿਕੀਪੀਡੀਆ ਖੋਲ ਕੇ ਦੇਖ ਲੈਣਾ ਦੇਸੀ ਘਿਓ ਦਾ, ਇਹ ਹਕੀਕਤਾਂ ਨੇ। ਸੋ ਦੇਸੀ ਘਿਓ ਖਾਣਾ ਚਾਹੀਦਾ ਵਾ, ਪੰਤਾਲੀ ਮਿੰਟ ਦੀ ਸੈਰ ਕਰਨੀ ਚਾਹੀਦੀ ਹੈ, ਤੁਸੀਂ ਕਦੀ ਬਿਮਾਰ ਨਹੀਂ ਪਓਗੇ, ਕਦੀ ਤੁਹਾਨੂੰ ਹਾਰਟ ਦੀ ਪ੍ਰੋਬਲਮਸ ਨਹੀਂ ਆਉਣਗੀਆਂ।